ਉਹ ਸਾਰੇ ਦੇ ਸਾਰੇ ਹੋਟਲਸ ਵਗੈਰਾ ਨੇ ਤੇ ਆ ਸਾਰੀਆਂ ਤੁਹਾਨੂੰ ਦੂਰ ਤੱਕ ਸ਼ਾਪਸ ਹੀ ਸ਼ਾਪਸ ਤੁਹਾਨੂੰ ਇੱਥੇ ਦੇਖਣ ਨੂੰ ਮਿਲਣੀਆਂ। ਤੇ ਆਹ ਸਾਡੀ ਹਟਸ ਆ, ਇੱਧਰੋਂ ਦੀ ਰੋਡ ਆਉਂਦਾ ਤੇ ਇੱਧਰ ਆਪਣੇ ਟਰੈਕਿੰਗ ਹੁੰਦੀ।
For the final gates to open to a new tomorrow, moving with the motion, following the light that lets me
ਹਾਂਜੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਸਾਡੇ ਇਸ ਚੈਨਲ ਤੇ। ਤੇ ਦੋਸਤੋ, ਅਸੀਂ ਕੱਲ ਲੇਹ ਤੋਂ ਦਰਾਸ ਪਹੁੰਚ ਗਏ ਸੀਗੇ ਤੇ ਆਹ ਸਾਡਾ ਸੀਗਾ ਹੋਟਲ ਤੇ ਇੱਥੇ ਅਸੀਂ ਬ੍ਰੇਕਫਾਸਟ ਵਗੈਰਾ ਕਰ ਲਿਆ ਤੇ ਬਾਈਕ ਸਾਡੀਆਂ ਰੈਡੀ ਹੋ ਚੁੱਕੀਆਂ। ਤੇ ਹੁਣ ਅਸੀਂ ਇੱਥੋਂ ਦਰਾਸ ਤੋਂ ਚੱਲੇ ਹਾਂ sonmarg ਤੇ sonmarg ਵਗੈਰਾ ਘੁੰਮਾਂਗੇ। ਤੇ ਦੋਸਤੋ, ਇੱਥੋਂ kashmir ਦੀਆਂ ਵਾਦੀਆਂ ਸ਼ੁਰੂ ਹੋ ਜਾਂਦੀਆਂ ਤੇ ਬਹੁਤ ਹੀ ਸੋਹਣਾ ਲੱਗ ਰਿਹਾ ਇੱਥੇ। ਤੇ ਥੋੜ੍ਹੀ ਥੋੜ੍ਹੀ ਠੰਡ ਵੀ ਇੱਥੋਂ ਸਟਾਰਟ ਹੋ ਗਈ ਹੈ। ਇੰਨਾ ਆਫ ਰੋਡ ਕਰਨ ਤੋਂ ਬਾਅਦ ਹੁਣ ਸੜਕ ਬਹੁਤ ਹੀ ਵਧੀਆ ਮਿਲੀ ਹੈ ਸਾਨੂੰ ਤੇ ਹੁਣ ਥੋੜ੍ਹੀ ਜਿਹੀ ਸਪੀਡ ਵੀ ਬਣ ਰਹੀ ਹੈ ਤੇ ਵਾਦੀਆਂ ਵੀ ਬਹੁਤ ਸੋਹਣੀਆਂ ਨਜ਼ਰ ਆ ਰਹੀਆਂ। ਤੇ ਬਸ ਇੱਕ ਛੋਟਾ ਜਿਹਾ ਬਾਈਕ ਦਾ ਕੰਮ ਕਰਵਾਉਣਾ ਤੇ ਥੋੜ੍ਹੇ ਜਿਹੇ ਇਹਦੇ ਨਟ ਬੋਲਟ ਵਗੈਰਾ ਢਿੱਲੇ ਹੋ ਗਏ ਤੇ ਜਦੋਂ ਆਫ ਰੋਡ ਆਉਂਦਾ ਤਾਂ ਖੜਕਦਾ ਥੋੜ੍ਹਾ ਜਿਹਾ ਬਾਈਕ, ਤੇ ਇਹਨੂੰ ਵੀ ਕਿਸੇ ਮਕੈਨਿਕ ਤੋਂ ਜਾ ਕੇ ਇਹਦਾ ਚੈੱਕਅਪ ਕਰਵਾਉਂਦੇ ਆ। ਫਿਲਹਾਲ ਬਾਕੀ ਸਭ ਕੁਛ ਓਕੇ ਆ ਤੇ ਤੁਸੀਂ ਫਿਲਹਾਲ ਨਜ਼ਾਰੇ ਲਓ ਵਾਦੀਆਂ ਦੇ ਤੇ ਕਮੈਂਟ ਕਰਕੇ ਦੱਸਿਓ ਕਿ ਇਹ ਤੁਹਾਨੂੰ ਸੀਰੀਜ਼ ਕਿਵੇਂ ਦੀ ਲੱਗੀ ਆ। ਤੇ ਇਸ ਵਾਰ ਆਪਾਂ ਪਹਿਲੀ ਵਾਰ ਪੰਜਾਬੀ 'ਚ ਵਲੌਗ ਕੀਤਾ ਤੇ ਨੈਕਸਟ ਟਾਈਮ ਵੀ ਆਪਾਂ ਇੱਦਾਂ ਹੀ ਕਰਦੇ ਰਵਾਂਗੇ। ਤੇ ਦੋਸਤੋ, ਹੁਣ ਇੱਥੇ ਚੰਗੀ ਤਰ੍ਹਾਂ ਨਾਲ ਸਾਹ ਆ ਰਿਹਾ ਕਿਉਂਕਿ ਜਦ ਤੱਕ ਅਸੀਂ ladakh ਸੀਗੇ ਤੇ ਸਾਨੂੰ ਥੋੜ੍ਹੀ ਜਿਹੀ ਪ੍ਰੋਬਲਮ ਆਕਸੀਜਨ ਦੀ ਆਈ ਤੇ ਹੁਣ ਇੱਥੇ ਬਹੁਤ ਹੀ ਵਧੀਆ ਲੱਗ ਰਿਹਾ, ਵ- ਠੀਕ ਫੀਲ ਹੋ ਰਿਹਾ ਜੀ। ਤੇ sonmarg ਇੱਥੋਂ ਰਹਿ ਗਿਆ ਦਸ ਕਿਲੋਮੀਟਰ ਤੇ ਬਾਕੀ ਦਾ ਸਫ਼ਰ ਆਪਾਂ ਕੱਢ ਲਿਆ ਤੇ ਇੱਥੇ ਆ ਕੇ ਦਿਲ ਖੁਸ਼ ਹੋਇਆ। ਅਸੀਂ ਪਹਿਲੀ ਵਾਰੀ kashmir ਆਏ ਹਾਂ ਤੇ ਬਹੁਤ ਹੀ ਜ਼ਿਆਦਾ ਵਧੀਆ ਲੱਗ ਰਿਹਾ। ਵੈਸੇ ਜੇ ਇਹਨੂੰ ਮਨਾਲੀ ਦੇ ਨਾਲ ਕੰਪੇਅਰ ਕਰਦੇ ਤਾਂ ਮਨਾਲੀ ਇਹਦੇ ਮੂਹਰੇ ਕੁਛ ਵੀ ਨਹੀਂ ਹੈਗਾ ਤੇ ਬਹੁਤ ਹੀ ਜ਼ਿਆਦਾ ਸੋਹਣੀਆਂ ਵਾਦੀਆਂ। ਤੇ ਅੱਜ ਮੌਸਮ ਵੀ ਬਹੁਤ ਹੀ ਵਧੀਆ ਹੋਇਆ। ਤੇ ਪਿੱਛੇ ਸਾਨੂੰ ਦੱਸਦੇ ਸੀਗੇ ਲੇਹ ਦੇ ਵਿੱਚ, ਕਹਿੰਦੇ kashmir ਥੋੜ੍ਹਾ ਜਿਹਾ ਮੌਸਮ ਖਰਾਬ ਚੱਲ ਰਿਹਾ, ਮਤਲਬ ਕਿ ਬਾਰਿਸ਼ ਵਗੈਰਾ ਹੋ ਰਹੀ ਹੈ ਤੇ ਹੁਣ ਧੁੱਪ ਵਗੈਰਾ ਖਿੜੀ ਹੋਈ ਹੈ ਤੇ ਬਹੁਤ ਹੀ ਜ਼ਿਆਦਾ ਵਿਊ ਸੋਹਣਾ ਬਣਿਆ ਹੋਇਆ ਹੈ।
With the motion,
ਦੋਸਤੋ, ਸਾਹਮਣੇ ਕੁਛ ਹਾਈਵੇ ਲੱਗ ਰਿਹਾ, ਲੱਗਦਾ ਆਉਣ ਵਾਲੇ ਟਾਈਮ ਦੇ ਵਿੱਚ ਇਹ ਹਾਈਵੇ ਪ੍ਰੋਪਰ ਤਿਆਰ ਹੋ ਜਾਏਗਾ, ਕਿਉਂਕਿ ਹੁਣ ਤਾਂ ਅਸੀਂ ਨੀਚੇ ਦੀ ਜਾ ਰਹੇ ਹਾਂ ਨਾ, ਤੇ ਸੜਕ ਦਾ ਕੰਮ ਵੀ ਇੱਥੇ ਚੱਲ ਰਿਹਾ ਹੈ। ਫਿਲਹਾਲ ਤਾਂ ਵਧੀਆ ਹੋਣਾ ਵੀ ਚਾਹੀਦਾ, ਕਿ ਆਫ ਰੋਡ ਕਰ ਕਰਕੇ ਅਸੀਂ ਥੱਕ ਚੁੱਕੇ ਹਾਂ, ਤਾਂ ਸਾਡੀ ਸਪੀਡ ਸਲੋ ਹੋ ਜਾਂਦੀ ਆ, ਤੇ ਸੜਕ ਹੋਵੇ ਤਾਂ ਅਸੀਂ ਇੱਕ ਸਪੀਡ 'ਤੇ ਬਣੇ ਰਹਿੰਦੇ ਹਾਂ। ਮੈਂ ਨਾ ਐਕਸਪੈਕਟ ਨਹੀਂ ਕੀਤਾ ਸੀਗਾ ਕਿ kashmir ਇੰਨਾ ਜ਼ਿਆਦਾ ਸੋਹਣਾ ਹੋਗਾ, ਲੇਕਿਨ ਬਹੁਤ ਹੀ ਜ਼ਿਆਦਾ ਸੋਹਣਾ ਹੈ।
Till the battles won, till
ਤੇ ਦੋਸਤੋ, sonmarg ਅਸੀਂ ਪਹੁੰਚ ਗਏ ਹਾਂ ਤੇ ਇਹ ਸਾਰਾ ਦਾ ਸਾਰਾ ਆਪਣਾ sonmarg ਆ। ਤੇ ਫਿਲਹਾਲ ਤਾਂ ਸਾਨੂੰ ਠੀਕ ਨਹੀਂ ਲੱਗਾ ਹੈਗਾ, ਕਿਉਂਕਿ ਛੋਟਾ ਜਿਹਾ ਹੈਗਾ ਤੇ ਥੋੜ੍ਹੇ ਬਹੁਤੇ ਹੋਟਲਸ ਆ ਤੇ ਛੋਟੀ ਜਿਹੀ ਮਾਰਕੀਟ ਆ, ਕਿਉਂਕਿ ਸਾਡੇ ਕੋਲ ਟਾਈਮ ਵੀ ਵਾਧੂ ਪਿਆ, ਸਾਢੇ ਗਿਆਰਾਂ ਦਾ ਟਾਈਮ ਹੋਇਆ ਹਜੇ। ਤੇ ਅਸੀਂ ਹੁਣ ਇੱਥੋਂ sonmarg ਤੋਂ ਚੱਲੇ ਹਾਂ ਅਸੀਂ gulmarg, ਤੇ gulmarg ਵਗੈਰਾ ਅਸੀਂ ਰੂਮ ਵਗੈਰਾ ਲੈਂਦੇ ਹਾਂ ਤੇ ਉੱਥੇ ਦੀਆਂ ਵਾਦੀਆਂ ਦਾ ਆਨੰਦ ਲੈਂਦੇ ਹਾਂ ਤੇ ਤੁਹਾਨੂੰ gulmarg ਘੁਮਾਉਂਦੇ ਹਾਂ ਅੱਜ। ਤੇ ਵੈਸੇ sonmarg ਬਹੁਤ ਹੀ ਜ਼ਿਆਦਾ ਸੋਹਣਾ ਹੈ ਤੇ gulmarg ਜਾਣ ਦਾ ਇੱਕ ਰੀਜ਼ਨ ਹੋਰ ਵੀ ਆ, ਕਿਉਂਕਿ ਘਰ ਦੀ ਵਾਪਸੀ ਲਈ ਸਾਨੂੰ ਸਾਡਾ ਸਫ਼ਰ ਥੋੜ੍ਹਾ ਹੋਰ ਵੀ ਘੱਟ ਜਾਊਗਾ, ਕਿਉਂਕਿ gulmarg ਇੱਥੋਂ ਸੌ ਦੇ ਲਾਗੇ ਛਾਗੇ ਦਾ ਗੇੜ ਹੋਊਗਾ, ਤੇ ਜੋ ਕਿ ਸਾਡੇ ਕੋਲ ਸਮਾਂ ਵਾਧੂ ਆ। ਇੱਦਾਂ ਦੇ ਹੋਟਲਸ ਵਗੈਰਾ ਮਿਲਣਗੇ। ਇੱਕ ਨਦੀ ਚੱਲਦੀ ਆ, ਨਦੀ ਦੇ ਨਾਲ ਨਾਲ ਬਹੁਤ ਹੀ ਸੋਹਣੇ ਸੋਹਣੇ ਹੋਟਲਸ ਬਣੇ ਹੋਏ ਆ ਤੇ ਸਾਹਮਣੇ ਪਾਰਕਿੰਗ ਆ। ਤੇ ਅਸੀਂ ਹੁਣ gulmarg ਹੀ ਜਾਣਾ। ਦੋਸਤੋ, ਜੇ ਤੁਸੀਂ ਵੀ kashmir ਆਉਣ ਦਾ ਪਲਾਨ ਬਣਾ ਰਹੇ ਆ ਤਾਂ ਤੁਸੀਂ ਬੇਸ਼ੱਕ ਆ ਸਕਦੇ ਹੋ, ਕਿਉਂਕਿ ਸਾਨੂੰ ਵੀ ਬਹੁਤ ਡਰ ਸੀਗਾ ਕਿ kashmir 'ਚ ਇੱਦਾਂ ਕੁਛ ਗਲਤ ਨਾ ਹੋ ਜਾਵੇ, ਲੇਕਿਨ ਇਹ ਸਾਰਾ ਦਾ ਸਾਰਾ ਸੇਫ ਆ। ਸੇਫ ਇਸ ਲਈ ਆ ਕਿਉਂਕਿ ਇੱਥੇ ਹਰ ਸੌ ਸੌ ਦੋ ਦੋ ਸੌ ਮੀਟਰ ਦੀ ਦੂਰੀ 'ਤੇ ਆਰਮੀ ਤੈਨਾਤ ਆ, ਤੇ ਇਸ ਕਰਕੇ ਸਾਨੂੰ ਇਹ ਸੇਫ ਲੱਗਾ। ਤੇ ਇੱਥੇ ਕੋਈ ਰੌਲਾ ਰੱਪਾ ਨਹੀਂ, ਕੋਈ ਸ਼ੋਰ ਸ਼ਰਾਬਾ ਨਹੀਂ, ਬਿਲਕੁਲ ਸ਼ਾਂਤ ਵਾਤਾਵਰਨ ਆ ਤੇ ਵਾਦੀਆਂ ਸੋਹਣੀਆਂ ਸੋਹਣੀਆਂ, ਤੇ ਜਿਵੇਂ ਤੁਸੀਂ ਦੇਖ ਹੀ ਤੇ ਰਹੇ ਹੋ, ਬਹੁਤ ਹੀ ਵਧੀਆ ਵਾਦੀਆਂ। ਓਏ ਹੋਏ ਹੋਏ ਦੋਸਤੋ, ਬਹੁਤ ਹੀ ਜ਼ਿਆਦਾ ਸੋਹਣਾ, ਬਹੁਤ ਹੀ ਜ਼ਿਆਦਾ, ਮੈਂ ਐਕਸਪੈਕਟ ਨਹੀਂ ਕੀਤਾ ਸੀਗਾ ਤੇ ਇੱਥੇ ਆਣ ਕੇ ਹੀ ਪਤਾ ਲੱਗਦਾ।
ਤੇ ਜਿਵੇਂ ਅਸੀਂ ਟੀ ਵੀ 'ਚ ਦੇਖਦੇ ਹੁੰਦੇ ਸੀ kashmir, ਉਵੇਂ ਤਾਂ ਬਹੁਤ ਸੋਹਣਾ ਲੱਗਦਾ ਸੀਗਾ, ਲੇਕਿਨ ਰੀਅਲ ਦੇ ਵਿੱਚ ਜੋ ਆਪਾਂ ਦੇਖਦੇ ਹਾਂ ਨਾ, ਉਹ ਚੀਜ਼ ਬਿਲਕੁਲ ਅਲੱਗ ਹੀ ਦਿਸਦੀ ਆ। ਦੇਖੋ ਕਿੰਨਾ ਜ਼ਿਆਦਾ ਸੋਹਣਾ। ਤੇ ਦੋਸਤੋ, ਸਾਡੇ ਕੋਲ ਰਿਹਾ ਨਹੀਂ ਗਿਆ ਤੇ ਅਸੀਂ ਆਪਣੀਆਂ ਬਾਈਕਸ ਵਗੈਰਾ ਇੱਥੇ ਖੜ੍ਹੀਆਂ ਕੀਤੀਆਂ। ਤੇ ਤੁਸੀਂ ਟੂਰਿਸਟ ਦੇਖ ਲਓ ਕਿੰਨਾ ਜ਼ਿਆਦਾ ਇੰਜੋਏ ਕਰ ਰਿਹਾ ਹੈ ਤੇ ਬਹੁਤ ਹੀ ਵਧੀਆ। ਤੁਸੀਂ ਜਿੱਧਰ ਮਰਜ਼ੀ ਦੇਖ ਲਓ, ਸਾਰੇ ਪਾਸੇ ਬਿਊਟੀ ਹੀ ਬਿਊਟੀ ਹੈ। ਤੇ ਹੁਣ ਸਮਾਂ ਹੋ ਗਿਆ ਦੁਪਹਿਰ ਦਾ ਇੱਕ, ਤੇ ਸਾਡਾ ਰੋਟੀ ਖਾਣ ਦਾ ਵੀ ਟਾਈਮ ਹੋ ਗਿਆ ਤੇ ਭੁੱਖ ਲੱਗ ਗਈ ਆ। ਤੇ ਅਸੀਂ ਸੋਚਦੇ ਹਾਂ ਕਿ ਸੋਹਣੀ ਜਿਹੀ ਜਗ੍ਹਾ ਹੋਵੇ ਤੇ ਰੋਟੀ ਪਾ- ਰੋਟੀ ਪਾਣੀ ਖਾਣ ਦਾ ਪ੍ਰਬੰਧ ਸੋਹਣਾ ਹੋਵੇ ਤੇ ਉੱਥੇ ਬੈਠ ਕੇ ਅਸੀਂ ਰੋਟੀ ਖਾਈਏ ਤੇ ਥੋੜ੍ਹਾ ਜਿਹਾ ਵਾਦੀਆਂ ਦਾ ਆਨੰਦ ਲਈਏ ਤੇ ਥੋੜ੍ਹੀ ਜਿਹੀ ਬਾਈਕ ਨੂੰ ਵੀ ਨਾਲੇ ਰੈਸਟ ਦਵਾ ਦਵਾ ਹੋ ਜਾਊਗੀ। ਤੇ ਉਸ ਤੋਂ ਬਾਅਦ ਸਿੱਧਾ ਅਸੀਂ gulmarg ਨੂੰ ਰਵਾਨਾ ਹੋ ਜਾਣਾ ਸੀ। ਜਗ੍ਹਾ ਤਾਂ ਇਹ ਵੀ ਸਾਨੂੰ ਸੋਹਣੀ ਲੱਗ ਰਹੀ ਖਾਣ ਪੀਣ, ਬਟ ਦੇਖਣਾ ਪੈਣਾ ਕਿ ਇੱਥੇ ਕੋਈ ਹੈ ਰੈਸਟੋਰੈਂਟ ਖਾਣ ਪੀਣ ਨੂੰ ਕੁਛ। ਟੂਰਿਸਟ ਤਾਂ ਕਾਫੀ ਆਇਆ ਹੋਇਆ ਇੱਥੇ।
Till the battle's won, till kingdom come.
Gulmarg ਦੀ ਦੂਰੀ ਇੱਥੋਂ ਬਹੁਤ ਹੀ ਜ਼ਿਆਦਾ ਆ, ਇੱਕ ਸੌ ਦਸ ਕਿਲੋਮੀਟਰ ਦਾ ਸਫ਼ਰ ਹੈਗਾ ਇੱਥੋਂ। ਤੇ ਸਮਾਂ ਦੁਪਹਿਰ ਦਾ ਡੇਢ ਵੱਜ ਚੁੱਕਾ ਤੇ ਅਸੀਂ ਕੋਈ ਦੇਖਦੇ ਕੋਈ ਢਾਬਾ ਸੋਹਣਾ ਜਿਹਾ ਵਧੀਆ ਜਿਹਾ ਮਿਲੇ ਤੇ ਆਪਣਾ ਰੋਟੀ ਪਾਣੀ ਖਾ ਕੇ ਤੇ ਸਿੱਧਾ ਅਸੀਂ gulmarg ਰੁਕੀਏ। ਤੇ ਆਹ ਦੇਖੋ ਕਿੰਨਾ ਜ਼ਿਆਦਾ ਸੋਹਣਾ।
Stranded in the open.
ਤੇ ਸ੍ਰੀਨਗਰ ਛਿਆਹਠ ਕਿਲੋਮੀਟਰ ਤੇ ਜੰਮੂ ਤਿੰਨ ਸੌ ਸੱਠ ਕਿਲੋਮੀਟਰ। ਤੇ ਦੋਸਤੋ, ਆਪਣਾ ਲੰਚ ਕਰਨ ਤੋਂ ਬਾਅਦ ਅਸੀਂ ਫਿਰ ਤੋਂ ਆਪਣੀ ਮੰਜ਼ਿਲ ਦੀ ਤਰਫ ਜਾ ਰਹੇ ਹਾਂ। ਤੇ ਇੱਥੇ ਸਾਨੂੰ ਅਜੀਬ ਅਜੀਬ ਤਰ੍ਹਾਂ ਦਾ ਇਹ ਬਿਹੇਵੀਅਰ ਦੇਖਣ ਨੂੰ ਮਿਲ ਰਿਹਾ। It means ਕਿ ਕੋਈ ਵੀ ਗੱਡੀ ਜਾਂਦੀ ਹੈ ਤਾਂ ਉਹ ਗੱਡੀ ਥੋੜ੍ਹੀ ਜਿਹੀ ਰੁਕਵਾ ਲੈਂਦੇ ਆ, ਮਤਲਬ ਕਿ ਅੱਗੇ ਨਹੀਂ ਵਧਣ ਦਿੰਦੇ ਹੈਗੇ।
ਤੇ ਕੁਝ ਸਮਝ ਨਹੀਂ ਆ ਰਿਹਾ ਹੈਗਾ। ਤੇ gulmarg ਇੱਥੋਂ ਰਹਿ ਗਿਆ ਆ ਬਾਰਾਂ ਤੋਂ ਪੰਦਰਾਂ ਕਿਲੋਮੀਟਰ ਦੇ ਵਿੱਚ, ਤੇ ਜਿਹੜਾ ਅਸੀਂ ਪੱਚੀ ਤੋਂ ਤੀਹ ਕਿਲੋਮੀਟਰ ਦਾ ਸਫ਼ਰ ਪਿੱਛੇ ਤੈਅ ਕੀਤਾ, ਉਹ ਬਹੁਤ ਹੀ ਭੀੜ ਭੜੱਕੇ ਦੇ ਵਿੱਚ ਕੀਤਾ ਤੇ ਟ੍ਰੈਫਿਕ ਇੰਨਾ ਜ਼ਿਆਦਾ ਤੇ ਗਰਮੀ ਵੀ ਬਹੁਤ ਹੀ ਜ਼ਿਆਦਾ। ਤੇ ਹੁਣ ਇੱਥੇ ਥੋੜ੍ਹਾ ਜਿਹਾ ਠੰਡਾ ਹੋਣ ਲੱਗਾ। ਤੇ ਅਗਰ ਇੱਥੇ ਆਪਾਂ ਟੂਰਿਸਟ ਦੀ ਗੱਲ ਕਰੀਏ ਤਾਂ ਇੱਥੇ ਟੂਰਿਸਟ ਨਾ ਮਾਤਰ ਦੇ ਬਰਾਬਰ ਹੀ ਆ, ਤੇ ਸਾਰੀਆਂ ਗੱਡੀਆਂ ਜੰਮੂ ਐਂਡ kashmir ਦੀਆਂ ਹੀ ਆ, ਤੇ ਹੋਰ ਕੋਈ ਗੱਡੀ ਸਾਨੂੰ ਇੱਥੇ ਦਿਸੀ ਨਹੀਂ, ਸਿਰਫ ਇੱਕ ਐਮ ਪੀ ਦੀ ਗੱਡੀ ਖੜੀ ਸੀ ਪਿੱਛੇ। ਬਸ ਇੱਥੇ ਟ੍ਰੈਫਿਕ ਟ੍ਰੈਫਿਕ ਬਹੁਤ ਗੱਡੀਆਂ ਜੰਮੂ ਐਂਡ kashmir ਦੀਆਂ। ਉਹ ਚੜ੍ਹਨੀ ਆ gulmarg ਦੀ ਮੇਨ ਚੜ੍ਹਾਈ, ਤੇ ਹੁਣ gulmarg ਦਾ ਸਫ਼ਰ ਤੈਅ ਕਰਨ ਲੱਗਿਆ ਇੱਥੋਂ। ਪਿੱਛੇ ਤਾਂ ਪਲੇਨ ਰੋਡ ਹੀ ਸੀਗਾ ਤੇ ਇੱਥੋਂ ਮੇਨ ਚੜ੍ਹਾਈ ਹੈ। ਬਹੁਤ ਜ਼ਿਆਦਾ ਗਰਮੀ ਸੀ ਪਿੱਛੇ, ਲੇਕਿਨ ਇੱਥੇ ਥੋੜ੍ਹੀ ਜਿਹੀ ਰਾਹਤ ਮਿਲੀ ਆ। ਅਸੀਂ ਤਾਂ ਗਰਮ ਕੱਪੜੇ ਵੀ ਸਾਰੇ ਪਾਏ ਹੋਏ ਸੀਗੇ ਤੇ ਫਿਰ ਕਿਸੇ ਸ਼ੋਪ 'ਤੇ ਜਾ ਕੇ ਅਸੀਂ ਚੇਂਜ ਵਗੈਰਾ ਕੀਤੇ। gulmarg ਦੇ ਵਿੱਚ ਅਸੀਂ ਇੱਕ ਗੱਲ ਨੋਟ ਕੀਤੀ ਆ, ਤੇ ਇੱਥੇ ਦਰਖਤ ਇੰਨੇ ਜ਼ਿਆਦਾ ਨਾ, ਜੰਗਲ ਬਹੁਤ ਹੀ ਜ਼ਿਆਦਾ ਸੰਘਣਾ। ਤੁਸੀਂ ਮੇਰੇ ਰਾਈਟ ਐਂਡ ਲੈਫਟ ਸਾਈਡ ਦੇਖੋ, ਸਿਰਫ ਤੁਹਾਨੂੰ ਰੋਡ ਤੋਂ ਇਲਾਵਾ ਹੋਰ ਕੁਝ ਨਹੀਂ ਨਜ਼ਰ ਆਉਣਾ। ਪੰਜ ਮਿੰਟ ਦੇ ਵਿੱਚ ਵਿੱਚ ਮੌਸਮ ਬਹੁਤ ਜ਼ਿਆਦਾ ਬਦਲ ਗਿਆ।
Lacking all emotion, staring down the barrel, waiting for the final gates to open.
ਤੇ ਫਾਈਨਲੀ ਦੋਸਤੋ ਅਸੀਂ ਪਹੁੰਚ ਗਏ ਹਾਂ gulmarg, ਜੋ ਕਿ ਕਾਫੀ ਖੂਬਸੂਰਤ ਆ। ਤੇ ਹੁਣ ਪਤਾ ਲੱਗਦਾ ਇੱਥੇ ਕਿੰਨੀ ਜਨਤਾ ਆਈ ਹੋਈ ਆ। ਤਾਂ ਬਹੁਤ ਜ਼ਿਆਦਾ ਵੱਡਾ ਗਰਾਊਂਡ।
ਤੇ ਫਾਈਨਲੀ ਦੋਸਤੋ, ਅਸੀਂ ਇੱਥੇ ਆਪਣਾ ਬ੍ਰੇਕਫਾਸਟ ਵਗੈਰਾ ਕਰ ਲਿਆ ਤੇ ਆਹ ਕੁਛ ਐਦਾਂ ਦੀ ਸ਼ਾਪ ਸੀ। भाई साहब, पहले बताइए, kashmir Safe है या नहीं?
kashmir Safe है, kashmir से सबसे बढ़िया जगह कोई नहीं है। यहाँ ईमानदार लोग, अगर किसी को पैसे भी गिरा, दो करोड़ गिर जाएगा, आपको वापस उनको मिलेगा, एक एक ही घंटे में वापस उनको पैसे मिलेगा। हम तो खाली टूरिस्ट आना चाहिए, हमारा धंधा चलेगा, उनको भी एंजॉय हो जाएगा।
लेकिन भैया, न्यूज़ में सुनने को आता है कि यहाँ टेररिस्ट होता है, ये होता है, आप उसके बारे में खुलकर बताइएगा।
ये उसमें धोखा है, जब झूठ बोलता है मीडिया वाला सब, जो किसी जगह किसी को टायर फटता है गाड़ी को बोलता है ब्लास्ट हो गया, वो बात कुछ नहीं है भाई, ये धोखा है। उनको पैसे मिलता ना उसमें, धंधा हमारा चपट गया, हम जहाँ टूरिस्ट आना चाहिए, खूब हमारा धंधा चलेगा, उनको भी एंजॉय हो जाए।
ਠੀਕ ਹੈ।
कोई प्रॉब्लम, यहाँ जाओ किसी जगह जाओ, कोई भी रास्ता दिखाएगा kashmir, आप खुद ही पता लगेगा आप कैसे kashmir है। हम खूब टूरिस्ट kashmir आना चाहिए, जो आएगा मन करेगा आना चाहिए इधर।
ਤੇ ਦੋਸਤੋ, ਤੁਸੀਂ ਦੇਖ ਹੀ ਲਿਆ ਹੋਣਾ ਤੇ ਇੱਥੋਂ ਤੁਸੀਂ ਹੁਣ ਖੁਦ ਤੁਸੀਂ ਸੁਣ ਲਿਆ। ਤੇ ਜਿਹੜੇ ਵੀ ਆਉਣ ਦੇ ਚਾਹਵਾਨ ਹੈਗੇ kashmir, ਤੁਸੀਂ ਆਪਣਾ ਬੇਫਿਕਰ ਹੋ ਕੇ ਆਓ।
जब खाना खाना है बिना ट्रैवल से आना है।
ਤੇ ਇਹ ਮਹਿਮਾਨ ਨਿਵਾਜ਼ੀ ਬਹੁਤ ਵਧੀਆ ਢੰਗ ਨਾਲ ਕਰਦੇ ਆ, ਬਹੁਤ ਹੀ ਵਧੀਆ ਇਹਨਾਂ ਨੇ ਪਿਆਰ ਨਾਲ ਖਾਣਾ ਸਾਨੂੰ ਖਿਲਾਉਂਦੇ ਆ ਤੇ ਇੱਥੇ ਕੋਈ ਖਤਰਾ ਨਹੀਂ ਹੈਗਾ ਤੇ ਤੁਸੀਂ ਆਰਾਮ ਨਾਲ ਆਓ। ਤੇ ਕੋਈ ਵੀ ਕੁਐਸਚਨ ਜੇ ਮੈਨੂੰ ਕੋਈ ਪੁੱਛਣਾ ਹੋਵੇ ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਤੁਸੀਂ ਮੈਨੂੰ ਪੁੱਛ ਸਕਦੇ ਆ। ਤੇ ਦੋਸਤੋ, ਆਹ ਜਿਹੜਾ ਰਸਤਾ ਹੈਗਾ ਇਹ ਪੰਦਰਾਂ ਸੋਲਾਂ ਕਿਲੋਮੀਟਰ ਦੀ ਚੜ੍ਹਾਈ ਹੈਗੀ ਆ ਤੇ ਇਸ ਤੋਂ ਨੀਚੇ ਹੈਗਾ ਪਲੇਨ ਰਸਤਾ। ਜੇ ਤੁਸੀਂ ਆਉਣਾ ਚਾਹੁੰਦੇ ਆ ਤਾਂ ਤੁਸੀਂ ਇੱਥੇ ਆ ਸਕਦੇ ਆ, ਬਟ ਇੱਥੇ ਤੁਹਾਨੂੰ ਰੂਮਸ ਵਗੈਰਾ ਬਹੁਤ ਹੀ ਜ਼ਿਆਦਾ ਮਹਿੰਗੇ ਮਿਲਣੇ, ਜੋ ਤੁਹਾਨੂੰ ਮੈਂ ਅੱਗੇ ਜਾ ਕੇ ਦਿਖਾਉਣਾ। ਤੇ ਅੱਠ ਤੋਂ ਦਸ ਹਜ਼ਾਰ ਦੇ ਤੱਕ ਤੁਹਾਨੂੰ ਰੂਮ ਵਗੈਰਾ ਮਿਲਣਾ। ਅਗਰ ਤੁਸੀਂ ਨੀਚੇ ਰੂਮ ਨਾ ਲਓਗੇ ਤਾਂ ਤੁਹਾਨੂੰ ਦੋ ਜਾਂ ਢਾਈ ਹਜ਼ਾਰ ਦੇ ਵਿੱਚ ਰੂਮ ਮਿਲ ਜਾਣਾ। ਤੇ ਆਹ ਆਪਣੀ ਹੈਗੀ ਆ ਪਾਰਕਿੰਗ ਤੇ ਇੱਥੇ ਸ਼ੋਪਸ ਵਗੈਰਾ ਬਹੁਤ ਸਾਰੀਆਂ ਲੱਗੀਆਂ ਹੋਈਆਂ ਨੇ। ਤੁਸੀਂ ਆਪਣਾ ਬ੍ਰੇਕਫਾਸਟ, ਲੰਚ ਤੇ ਡਿਨਰ ਵਗੈਰਾ ਤੁਸੀਂ ਆਪਣਾ ਕਰ ਸਕਦੇ ਆ। ਤੇ ਹੁਣ ਤੁਹਾਨੂੰ ਘੁਮਾਉਂਦੇ ਆ ਇੱਥੇ ਦੀ ਮਾਰਕੀਟ, ਜਿਹੜੀ ਕਿ gulmarg ਦੇ ਵਿੱਚ ਹੈਗੀ ਹੈ, ਤੇ ਉਸ ਤੋਂ ਬਾਅਦ ਤੁਹਾਨੂੰ ਹੋਰ ਵੀ ਕੁਝ ਦਿਖਾਉਂਦੇ ਆ। ਤੇ ਆਹ ਸਾਰੀਆਂ ਵਗੈਰਾ ਸ਼ੋਪਸ ਨੇ ਤੇ ਇੱਥੋਂ ਤੁਸੀਂ ਆਪਣੀ ਸ਼ੋਪਿੰਗ ਵਗੈਰਾ ਆਰਾਮ ਨਾਲ ਕਰ ਸਕਦੇ ਹੋ। ਤੇ ਕਾਰ ਪਾਰਕਿੰਗ ਦਾ ਇੱਥੇ ਕੋਈ ਇਸ਼ੂ ਨਹੀਂ ਹੈਗਾ, ਬਹੁਤ ਵੱਡੀ ਕਾਰ ਪਾਰਕਿੰਗ ਇੱਥੇ ਹੈਗੀ ਆ। ਤੇ ਆਹ ਸਾਰੀਆਂ ਤੁਹਾਨੂੰ ਦੂਰ ਤੱਕ ਸ਼ੋਪਸ ਹੀ ਸ਼ੋਪਸ ਤੁਹਾਨੂੰ ਇੱਥੇ ਦੇਖਣ ਨੂੰ ਮਿਲਣੀਆਂ ਤੇ ਸਾਰੀ ਫੈਸਿਲਿਟੀ ਇੱਥੇ ਹੈਗੀ ਆ। ਤੇ ਪਾਰਕਿੰਗ ਦੀ ਪਿਛਲੀ ਸਾਈਡ ਹੈਗਾ ਬਹੁਤ ਵੱਡਾ ਪਲਾਟ ਤੇ ਉੱਥੇ ਤੁਸੀਂ ਆਪਣਾ ਇੰਜੋਇਮੈਂਟ ਕਰ ਸਕਦੇ ਹੋ ਆਪਣੀ ਫੈਮਿਲੀ ਦੇ ਨਾਲ। ਤੇ ਦੋਸਤੋ, ਤੁਸੀਂ ਇੱਧਰਲੀ ਸਾਈਡ ਆਉਣਾ ਤੇ ਇੱਧਰ ਤੁਹਾਨੂੰ ਰੂਮ ਵਗੈਰਾ ਸਾਰੇ ਦੇ ਸਾਰੇ ਮਿਲਣੇ ਆ। ਤੇ ਇੱਧਰ ਉਹਦੀ ਆਹ ਸਾਡਾ ਸੜਕ ਸਿੱਧੀ ਦੂਰ ਤੱਕ ਜਾਂਦੀ, ਦੋ ਜਾਂ ਢਾਈ ਕਿਲੋਮੀਟਰ ਦਾ ਗੇਟ ਇੱਥੋਂ ਦਾ ਬਣਦਾ ਆ। ਤੇ ਇੱਧਰਲੀ ਸਾਈਡ ਆਈ ਲਵ gulmarg, ਜਿੱਥੇ ਤੁਸੀਂ ਆਪਣੀ ਫੋਟੋਗ੍ਰਾਫੀ ਵਗੈਰਾ ਆਪਣੀ ਕਰ ਸਕਦੇ ਆ। ਤੇ ਇਹਦੀ ਪਿਛਲੀ ਪਾਸੇ ਦੀ ਸਾਈਡ ਬਹੁਤ ਹੀ ਵੱਡਾ ਪਲਾਟ ਆ, ਜੋ ਕਿ ਪਾਰਕ ਬਣੀ ਹੋਈ ਆ ਤੇ ਦੇਖਣ ਦੇ ਵਿੱਚ ਬਹੁਤ ਹੀ ਜ਼ਿਆਦਾ ਸੋਹਣੀ ਆ। ਦੋਸਤੋ, ਜਿਹੜਾ ਤੁਹਾਨੂੰ ਮੈਂ ਰਸਤਾ ਕਿਹਾ ਸੀਗਾ, ਇਹ ਤੁਸੀਂ ਇੱਧਰੋਂ ਦੀ ਆ ਕੇ ਆਹ ਸੜਕ ਸਿੱਧੀ ਉੱਧਰ ਦੀ ਹੁੰਦੇ ਹੋਏ ਉਹ ਸਾਰੇ ਦੇ ਸਾਰੇ ਹੋਟਲਸ ਵਗੈਰਾ ਨੇ ਤੇ ਹੋਟਲਸ ਇਹ ਬਹੁਤ ਹੀ ਜ਼ਿਆਦਾ ਮਹਿੰਗੇ ਨੇ। ਤੇ ਆਹ ਸਾਰਾ ਖੁੱਲ੍ਹਾ ਪਲਾਟ ਆ, ਇੱਥੇ ਤੁਸੀਂ ਆਪਣੀ ਫੈਮਿਲੀ ਦੇ ਨਾਲ ਆਪਣਾ ਇੰਜੋਇਮੈਂਟ ਕਰ ਸਕਦੇ ਆ। ਤੇ ਆਹ ਸਾਰਾ ਸਾਰਾ ਏਰੀਆ ਤੁਹਾਨੂੰ ਮੈਂ ਦਿਖਾ ਦਿੱਤਾ। ਜੇ ਤੁਸੀਂ ਟੈਕਸੀ ਦੇ ਵਿੱਚ ਆਉਣਾ ਚਾਹੁੰਦੇ ਹੋ ਤਾਂ ਇਹ ਆਹ ਸਾਰੀ ਟੈਕਸੀ ਸਟੈਂਡ ਆ ਤੇ ਇੱਥੋਂ ਤੁਸੀਂ ਟੈਕਸੀ ਵਗੈਰਾ ਵੀ ਲੈ ਸਕਦੇ, ਬਟ ਟੈਕਸੀ ਬਹੁਤ ਹੀ ਜ਼ਿਆਦਾ ਕੋਸਟਲੀ ਆ। ਤੇ ਆਪਣਾ ਤੁਸੀਂ ਗੱਡੀ ਕਾਰ ਦਾ ਪ੍ਰਬੰਧ ਪ੍ਰਬੰਧ ਆਪਣਾ ਆਪ ਹੀ ਕਰਕੇ ਆਉਣਾ।
ਤੇ ਦੋਸਤੋ, ਜਿਹੜੇ ਤੁਹਾਨੂੰ ਮੈਂ ਹੋਟਲਸ ਦੀ ਗੱਲ ਕਰਦਾ ਸੀਗਾ, ਇੱਥੇ ਤੁਹਾਨੂੰ ਇੱਦਾਂ ਦੀਆਂ ਹਟਸ ਵਗੈਰਾ ਮਿਲਣੀਆਂ ਤੇ ਜੋ ਕਿ ਬਹੁਤ ਹੀ ਜ਼ਿਆਦਾ ਮਹਿੰਗੀਆਂ। ਇਹ ਤੁਸੀਂ ਦੇਖ ਲਓ, ਪੂਰੀ ਵਾਦੀਆਂ ਦੇ ਵਿੱਚ ਤੁਹਾਨੂੰ ਹਟਸ ਹੀ ਹਟਸ, ਕੁਛ ਸਾਹਮਣੇ ਹਟਸ ਆ, ਕੁਛ ਇੱਧਰਲੀ ਸਾਈਡ। ਇਹ ਸਾਰਾ ਦਾ ਸਾਰਾ ਤੁਹਾਨੂੰ ਹੋਟਲਸ ਇੱਧਰਲੇ ਸਾਈਡ ਹੀ ਮੈਂ ਤੁਹਾਨੂੰ ਮਿਲਣਾ ਆ। ਦੋਸਤੋ, ਹੁਣ ਆਪਾਂ ਆ ਗਏ ਆ ਜਿਹੜੀ ਸਾਈਡ ਮੈਂ ਤੁਹਾਨੂੰ ਹੋਟਲਸ ਬਾਰੇ ਦਿਖਾਈ ਸੀ, ਉਹਦੀ ਬੈਕ ਸਾਈਡ ਤੇ ਆ ਗਏ ਆ। ਤੇ ਇੱਧਰਲਾ ਵਿਊ ਵੀ ਦੇਖੋ ਕਿੰਨਾ ਸੋਹਣਾ, ਪੂਰਾ ਸ਼ਾਂਤ। ਪਰ ਇੱਧਰ ਖਾਸੀਅਤ ਇਹ ਹੈ ਕਿ ਇੱਧਰ ਟੂਰਿਸਟ ਘੱਟ ਆਉਂਦਾ ਆ ਤੇ ਇੱਧਰ ਤੁਹਾਨੂੰ ਖਾਲੀ ਖਾਲੀ ਦਿਸਣਾ ਆ। ਤੇ ਜਿਹੜੀ ਸਾਈਡ ਤੁਹਾਨੂੰ ਮੈਂ ਦਿਖਾਈ ਸੀ, ਉਹ ਸਾਰੀ ਦੀ ਸਾਰੀ ਟੂਰਿਸਟ ਨਾਲ ਭਰੀ ਹੋਈ ਆ। ਬਟ ਇੱਧਰ ਹੈਗਾ ਹੈ ਲੇਕਿਨ ਥੋੜ੍ਹਾ ਘੱਟ ਆ, ਲੇਕਿਨ ਬਹੁਤ ਸ਼ਾਂਤ ਮਾਹੌਲ ਆ। ਤੁਸੀਂ ਵਿਊ ਦੇਖੋ ਕਿੰਨਾ ਜ਼ਿਆਦਾ ਸੋਹਣਾ ਹੈ।
Stranded in the open, dried out tears of sorrow, lacking all emotion, staring down the barrel, waiting for the final gates to open to a new tomorrow. Moving with the motion, following the light that sets me
ਦੋਸਤੋ, ਜਿਹੜੀ ਅਸੀਂ ਹਟਸ ਲਈ ਸੀਗੀ, ਉਹ ਅਸੀਂ ਕਾਫੀ ਉਚਾਈ 'ਤੇ ਲਈ ਸੀਗੀ ਤੇ ਆਹ ਸਾਡੀ ਹਟਸ ਆ। ਤੇ ਅਗਰ ਇਹਦੇ ਰੇਟ ਦੀ ਗੱਲ ਕਰੀਏ ਤਾਂ ਇਹ ਸਾਨੂੰ ਪੰਤਾਲੀ ਸੌ ਦੇ ਵਿੱਚ ਮਿਲੀ ਆ, ਤੇ ਜਿਹਦੇ ਵਿੱਚ ਇੱਕ ਡਬਲ ਬੈੱਡ ਤੇ ਇੱਕ ਗੱਦਾ ਅਸੀਂ ਐਕਸਟਰਾ ਲਗਵਾਇਆ। ਤੇ ਆਹ ਇੱਧਰੋਂ ਦੀ ਰੋਡ ਆਉਂਦਾ ਤੇ ਆਹ ਪੂਰਾ ਦਾ ਪੂਰਾ ਨੇਚਰ ਆ। ਤੇ ਇੱਧਰ ਆਪਣੇ ਟਰੈਕਿੰਗ ਹੁੰਦੀ ਘੋੜਿਆਂ ਦੀ, ਤੇ ਦੋ ਜਾਂ ਢਾਈ ਕਿਲੋਮੀਟਰ ਦਾ ਗੇੜ ਹੈਗਾ ਤੇ ਤੁਸੀਂ ਆਪਣਾ ਉੱਥੇ ਇੰਜੋਏ ਕਰ ਸਕਦੇ ਆ। ਤੇ ਆਓ ਤੁਹਾਨੂੰ ਹਟਸ ਦੇ ਅੰਦਰ ਦਾ ਗੇੜਾ ਵੀ ਕਢਾਉਂਦੇ ਆ ਤੇ ਜਿਹੜੀ ਅਸੀਂ ਲਈ ਆ। ਤੇ ਐਂਟਰੈਂਸ ਕੁਛ ਕੁਛ ਇੱਦਾਂ ਦੀ, ਇਹ ਪੂਰਾ ਦਾ ਪੂਰਾ ਏਰੀਆ ਪਿਓਰ ਨੇਚਰ ਦੇ ਵਿੱਚ ਆ। ਤੇ ਇੱਥੇ ਲੋਹੇ ਦੀਆਂ ਪੌੜੀਆਂ ਲਗਾਈਆਂ ਤੇ ਇਹ ਸਾਰੀ ਦੀ ਸਾਰੀ ਹਟਸ ਵੁਡਨ ਦੀ ਬਣੀ ਹੋਈ ਆ। ਮੈਂ ਤੁਹਾਨੂੰ ਦਿਖਾਉਣਾ। ਤੇ ਆਹ ਸਾਡਾ ਰੂਮ ਸੀਗਾ।
ਤੇ ਰੂਮਸ ਵਗੈਰਾ ਤੁਹਾਨੂੰ ਛੋਟੇ ਹੀ ਮਿਲਣਗੇ, ਲੇਕਿਨ ਸਾਰੀ ਵੁਡਨ ਹੈ ਤੇ ਇਹਦੇ ਨੀਚੇ ਮੈਟ ਵਗੈਰਾ ਵਿਛਾਇਆ ਹੋਇਆ ਹੈ। ਤੇ ਆ ਸਾਡਾ ਸਮਾਨ ਵਗੈਰਾ ਅਸੀਂ ਆਪਣਾ ਸੈੱਟ ਕਰਕੇ ਰੱਖਿਆ। ਤੇ ਹੁਣ ਅਸੀਂ ਇੱਥੋਂ ਘੰਟੇ ਦੇ ਵਿੱਚ ਵਿੱਚ ਅਸੀਂ ਇੱਥੋਂ ਸ਼੍ਰੀਨਗਰ ਵੱਲ ਚੱਲ ਜਾਣਾ।
I hope ਤੁਹਾਨੂੰ ਇਹ ਬਲੌਗ ਬਹੁਤ ਹੀ ਜ਼ਿਆਦਾ ਪਸੰਦ ਆਇਆ ਹੋਗਾ ਤੇ ਮਿਲਦੇ ਹਾਂ ਆਪਾਂ ਨੈਕਸਟ ਬਲੌਗ ਦੇ ਵਿੱਚ, ਤੇ ਆਪਾਂ ਤੁਹਾਨੂੰ ਉਸ ਤੋਂ ਬਾਅਦ ਸ਼੍ਰੀਨਗਰ ਦਿਖਾਵਾਂਗੇ ਤੇ ਡਲ ਲੇਕ ਜਿਹੜੀ ਹੈਗੀ ਆ ਉਹ ਵੀ ਤੁਹਾਨੂੰ ਘੁਮਾਵਾਂਗੇ। ਤੇ ਮਿਲਦੇ ਹਾਂ ਨੈਕਸਟ ਬਲੌਗ ਦੇ ਵਿੱਚ।